Good morning everyone, welcome to GN Virtual Classes, Who is Who Punjab, ਜਿਸ ਵਿੱਚ ਆਪਣਾ ਟੌਪਿਕ ਹੈਗਾ ਹੈ ਸਿੱਖ ਹਿਸਟਰੀ ਪਾਰਟ 2। ਇਸ ਤੋਂ ਪਹਿਲਾਂ ਪੰਜ ਗੁਰੂ ਸਾਹਿਬਾਨ ਬਾਰੇ ਆਪਾਂ ਪੜ੍ਹ ਚੁੱਕੇ ਹਾਂ। ਹੁਣ ਅੱਜ ਆਪਾਂ ਅਗਲੇ ਪੰਜ ਗੁਰੂ ਸਾਹਿਬਾਨ ਬਾਰੇ ਪੜ੍ਹਨਾ, ਜਿਹਦੇ ਵਿੱਚੋਂ ਛੇਵੇਂ ਗੁਰੂ ਹਰਗੋਬਿੰਦ ਜੀ, ਜਿਨ੍ਹਾਂ ਦਾ ਟਾਈਮ 1595 ਤੋਂ 1644 ਤੱਕ ਹੈਗਾ। ਸਭ ਤੋਂ ਪਹਿਲਾਂ ਜਨਮ, ਬਰਥ 19/6/1595 ਨੂੰ ਅੰਮ੍ਰਿਤਸਰ ਵਿਖੇ ਗੁਰੂ ਹਰਗੋਬਿੰਦ ਜੀ ਦਾ ਬਰਥ ਹੋਇਆ। Father name Guru Arjan Dev, father name Guru Arjan Dev ji ਨੇ। ਉਸ ਤੋਂ ਬਾਅਦ ਮਦਰ ਨੇਮ ਮਾਤਾ ਗੰਗਾ। ਇਸ ਤੋਂ ਬਾਅਦ ਗੁਰੂ ਜੀ ਦੀ ਅੱਗੇ ਮੈਰਿਜ ਬੀਬੀ ਨਾਨਕੀ, ਬੀਬੀ ਦਮੋਦਰੀ, ਬੀਬੀ ਮਾਰਬਾਈ। ਗੁਰੂ ਜੀ ਦੀ ਮੈਰਿਜ ਤਿੰਨ ਵਿਆਹ ਹੋਏ ਸੀ, ਬੀਬੀ ਨਾਨਕੀ ਨਾਲ, ਬੀਬੀ ਦਮੋਦਰੀ, ਬੀਬੀ ਮਾਰਬਾਈ। ਇਸ ਤੋਂ ਬਾਅਦ ਘਰ ਵਿੱਚ ਦੋ ਬੇਟੇ ਜਨਮ ਲਿਆ ਪੰਜ ਬੇਟਿਆਂ ਨੇ, ਬਾਬਾ ਗੁਰਦਿੱਤ, ਦੂਜੇ ਬਾਬਾ ਅਟਲ ਰਾਏ, ਬਾਬਾ ਅੰਨੀ ਰਾਏ, ਬਾਬਾ ਸੂਰਜਮਲ, ਬਾਬਾ ਗੁਰਦਿੱਤਾ, ਬਾਬਾ ਅਟਲ ਰਾਏ, ਬਾਬਾ ਸੂਰਜਮਲ, ਬਾਬਾ ਤੇਗ ਬਹਾਦਰ। ਗੁਰੂ ਹਰਗੋਬਿੰਦ ਜੀ ਦੇ ਪੰਜ ਬੇਟੇ ਹੈਗੇ ਸੀ, ਬਾਬਾ ਗੁਰਦਿੱਤਾ, ਬਾਬਾ ਅਟਲ ਰਾਏ, ਬਾਬਾ ਅੰਨੀ ਰਾਏ, ਬਾਬਾ ਸੂਰਜਮਲ ਤੇ ਬਾਬਾ ਤੇਗ ਬਹਾਦਰ। ਪੰਜ ਬੇਟਿਆਂ ਨੇ ਜਨਮ ਲਿਆ ਸੀ ਤੇ ਗੁਰੂ ਜੀ ਨੂੰ ਬੰਦੀ ਛੋੜ ਬਾਬਾ ਜੀ ਕਿਹਾ ਜਾਂਦਾ। ਬੰਦੀ ਛੋੜ, ਕਿਉਂਕਿ ਜਹਾਂਗੀਰ ਦੇ ਗਵਾਲੀਅਰ ਦੇ ਕਿਲੇ ਵਿੱਚ ਇਹ 52 ਰਾਜਿਆਂ ਨੂੰ ਰਿਹਾ ਕਰਵਾ ਕੇ ਲਿਆਏ ਸੀ, ਇਸ ਕਰਕੇ ਇਹਨਾਂ ਨੂੰ ਬੰਦੀ ਛੋੜ ਬਾਬਾ ਜੀ ਕਿਹਾ ਜਾਂਦਾ ਹੈ। 1644 ਵਿੱਚ ਗੁਰੂ ਜੀ ਦੀ ਡੈਥ ਹੋ ਗਈ ਸੀ। ਇਸ ਤੋਂ ਬਾਅਦ, ਡੈਥ ਤੋਂ ਬਾਅਦ ਅਗਲੇ ਨੈਕਸਟ ਸਕਸੈਸਰ ਹੈਗੇ ਆ, ਅਗਲੇ ਗੱਦੀ ਦੇ ਵਾਰਿਸ, ਸੱਤਵੇਂ ਗੁਰੂ, ਗੁਰੂ ਹਰ ਰਾਏ। ਗੁਰੂ ਹਰ ਰਾਏ। ਤਾਂ ਸਿੱਖ ਹਿਸਟਰੀ ਵਿੱਚੋਂ ਸੱਤਵੇਂ ਗੁਰੂ ਹਰ ਰਾਏ, ਜਿਨ੍ਹਾਂ ਦਾ ਸਮਾਂ 1630 ਤੋਂ ਲੈ ਕੇ 1661 ਤੱਕ ਦਾ ਸਮਾਂ। ਸਭ ਤੋਂ ਪਹਿਲਾਂ ਬਰਥ, ਜਨਮ 16/1/1630 ਨੂੰ ਹੋਇਆ। 16 ਜਨਵਰੀ 1630 ਨੂੰ ਬਰਥ ਹੋਇਆ ਕੀਰਤਪੁਰ ਸਾਹਿਬ। ਫਾਦਰ ਨੇਮ ਗੁਰਦਿੱਤਾ ਜੀ। ਉਸ ਤੋਂ ਬਾਅਦ ਮਦਰ ਸਭਰਾਈ ਦੇਵੀ। ਫਾਦਰ ਨੇਮ ਗੁਰਦਿੱਤਾ ਜੀ, ਮਦਰ ਨੇਮ ਸਭਰਾਈ ਦੇਵੀ। ਕਈ ਕਿਤਾਬਾਂ 'ਚ ਅਨੰਤੀ, ਅਨੰਤੀ ਵੀ ਦੱਸਿਆ ਵਾ ਮਦਰ ਨੇਮ, ਅਲੱਗ-ਅਲੱਗ ਬੁੱਕਸ ਦਾ ਡਾਟਾ ਹੈ। ਉਸ ਤੋਂ ਬਾਅਦ ਮੈਰਿਜ, ਮੈਰਿਜ ਹੋਈ ਸੁਲੱਖਣੀ ਨਾਲ, ਮਾਤਾ ਸੁਲੱਖਣੀ ਨਾਲ ਮੈਰਿਜ ਹੋਈ ਸੀ ਗੁਰੂ ਹਰ ਰਾਏ ਜੀ ਦੀ। ਇਸ ਤੋਂ ਬਾਅਦ ਗੁਰੂ ਹਰ ਰਾਏ ਜੀ ਦੇ ਬੇਟੇ, ਸਨਸ, ਰਾਮ ਰਾਏ, ਦੂਜੇ ਹਰਕ੍ਰਿਸ਼ਨ, ਹਰੀ ਕ੍ਰਿਸ਼ਨ। ਤੇ ਇਸ ਤੋਂ ਬਾਅਦ ਡੈਥ 1661 ਵਿੱਚ। ਗੁਰੂ ਹਰ ਰਾਏ ਜੀ ਜੋ ਸਿੱਖ ਧਰਮ ਦੇ ਵਿੱਚੋਂ ਸੱਤਵੇਂ ਗੁਰੂ ਨੇ, ਇਹਨਾਂ ਦਾ ਬਰਥ 16/1/1630 ਨੂੰ ਹੋਇਆ। ਫਾਦਰ ਨੇਮ ਗੁਰਦਿੱਤਾ ਜੀ, ਮਦਰ ਨੇਮ ਸਭਰਾਈ ਦੇਵੀ ਔਰ ਅਨੰਤੀ। ਮੈਰਿਜ ਹੋਈ ਮਾਤਾ ਸੁਲੱਖਣੀ ਨਾਲ। ਇਸ ਤੋਂ ਬਾਅਦ ਘਰ ਵਿੱਚ ਦੋ ਬੇਟਿਆਂ ਨੇ ਜਨਮ ਲਿਆ, ਰਾਮ ਰਾਏ ਤੇ ਹਰਕ੍ਰਿਸ਼ਨ। ਤੇ 1661 ਵਿੱਚ ਇਹਨਾਂ ਦਾ ਇੰਤਕਾਲ ਹੋ ਗਿਆ। ਉਸ ਤੋਂ ਬਾਅਦ ਅਗਲੇ ਸਕਸੈਸਰ ਬਣੇ ਅੱਠਵੇਂ ਗੁਰੂ, ਗੁਰੂ ਹਰਕ੍ਰਿਸ਼ਨ। ਗੁਰੂ ਹਰਕ੍ਰਿਸ਼ਨ ਜੀ ਅੱਠਵੇਂ ਗੁਰੂ ਬਣੇ, ਜਿਨ੍ਹਾਂ ਦਾ ਸਮਾਂ 1656 ਤੋਂ 1664 ਤੱਕ ਦਾ ਸਮਾਂ ਹੈ। 1656 ਤੋਂ ਲੈ ਕੇ 1664 ਤੱਕ ਦਾ ਸਮਾਂ ਗੁਰੂ ਹਰਕ੍ਰਿਸ਼ਨ ਜੀ ਦਾ। ਸਭ ਤੋਂ ਪਹਿਲਾਂ ਇਹਨਾਂ ਦਾ ਜਨਮ, ਬਰਥ 7 ਜੁਲਾਈ 1656 ਨੂੰ, 7 ਜੁਲਾਈ 1656 ਨੂੰ ਕੀਰਤਪੁਰ ਸਾਹਿਬ ਦੇ ਵਿਖੇ ਹੋਇਆ ਸੀ। ਫਾਦਰ ਨੇਮ, ਫਾਦਰ ਹੈਗੇ ਸੀ ਛੇਵੇਂ ਗੁਰੂ, ਗੁਰੂ ਹਰ ਰਾਏ ਜੀ।
ਗੁਰੂ ਹਰ ਰਾਏ। ਛੇਵੇਂ ਗੁਰੂ ਹਰ ਰਾਏ ਜੀ ਹੈਗੇ ਸੀ। Father name, mother name, mother name Ananti, sorry, Sulakhani. Father ਹੈਗੇ ਸੀ ਸੱਤਵੇਂ ਗੁਰੂ ਗੁਰੂ ਹਰ ਰਾਏ ਜੀ ਤੇ ਮਦਰ ਨੇਮ ਮਾਤਾ ਸੁਲੱਖਣੀ ਜੀ ਹੈਗੇ ਸੀ। ਉਸ ਤੋਂ ਬਾਅਦ ਮੈਰਿਜ ਹੋਈ ਨਹੀਂ ਇਹਨਾਂ ਦੀ। ਇਹ ਹੈਗੇ ਸੀ ਚਾਈਲਡ ਗੁਰੂ, ਚਾਈਲਡ ਗੁਰੂ ਹੈਗੇ ਸੀ। ਤਾਂ 1664 ਵਿੱਚ ਹੀ ਚੇਚਕ ਦੀ ਬਿਮਾਰੀ ਨਾਲ ਇਹਨਾਂ ਦਾ ਇੰਤਕਾਲ ਹੋ ਗਿਆ, ਡੈਥ ਹੋ ਗਈ। ਠੀਕ ਹੈ। ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ, ਜਿਨ੍ਹਾਂ ਦਾ ਟਾਈਮ 1656 ਤੋਂ 1664 ਤੱਕ ਦਾ ਹੈ। ਬਰਥ 7 ਜੁਲਾਈ 1656 ਨੂੰ ਹੋਇਆ। ਫਾਦਰ ਨੇਮ ਗੁਰੂ ਹਰ ਰਾਏ ਜੀ ਤੇ ਮਦਰ ਨੇਮ ਮਾਤਾ ਸੁਲੱਖਣੀ। ਇਹ ਚਾਈਲਡ ਗੁਰੂ ਸੀ, ਇਹਨਾਂ ਦੀ ਮੈਰਿਜ ਨਹੀਂ ਹੋਈ ਤੇ 1664 ਵਿੱਚ ਇੰਤਕਾਲ ਹੋ ਗਿਆ। ਉਸ ਤੋਂ ਬਾਅਦ ਸਿੱਖ ਧਰਮ ਦੇ ਨੌਵੇਂ ਗੁਰੂ ਬਾਰੇ ਪੜ੍ਹਦੇ ਹਾਂ ਆਪਾਂ। ਸਿੱਖ ਧਰਮ ਦੇ ਗੁਰੂ ਗੁਰੂ ਤੇਗ ਬਹਾਦਰ। ਸਿੱਖ ਧਰਮ ਦੇ ਗੁਰੂ ਗੁਰੂ ਤੇਗ ਬਹਾਦਰ ਜੀ ਹੋਏ ਆ ਨੌਵੇਂ ਗੁਰੂ। ਸਿੱਖ ਧਰਮ ਦੇ ਵਿੱਚੋਂ ਨੌਵੇਂ ਗੁਰੂ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਜਿਨ੍ਹਾਂ ਦਾ ਸਮਾਂ 1621 ਤੋਂ 1675, 1621 ਤੋਂ ਲੈ ਕੇ 1675 ਤੱਕ ਦਾ ਸਮਾਂ ਗੁਰੂ ਤੇਗ ਬਹਾਦਰ ਜੀ ਦਾ ਸਮਾਂ। ਜਨਮ, ਬਰਥ 1 ਅਪ੍ਰੈਲ 1627, 1621 ਨੂੰ ਅੰਮ੍ਰਿਤਸਰ, 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਵਿਖੇ ਹੋਇਆ। ਫਾਦਰ ਨੇਮ ਕੌਣ ਹੈਗੇ ਸੀ? ਫਾਦਰ ਨੇਮ ਗੁਰੂ ਹਰਗੋਬਿੰਦ। ਤਾਂ ਗੁਰੂ ਹਰਗੋਬਿੰਦ ਛੇਵੇਂ ਗੁਰੂ ਸਾਹਿਬਾਨ ਇਹਨਾਂ ਦੇ ਪਿਤਾ ਸੀ। ਮਦਰ ਨੇਮ ਬੀਬੀ ਨਾਨਕੀ, ਬੀਬੀ ਨਾਨਕੀ ਮਦਰ ਨੇਮ। ਉਸ ਤੋਂ ਬਾਅਦ ਮੈਰਿਜ ਮਾਤਾ ਸੁਲੱਖਣੀ, ਸੌਰੀ, ਮਾਤਾ ਗੁਜਰ ਕੌਰ, ਮਾਤਾ ਗੁਜਰੀ, ਮਾਤਾ ਗੁਜਰ ਕੌਰ, ਇਹਨਾਂ ਨਾਲ ਵਿਆਹ ਹੋ ਗਿਆ ਸੀ ਗੁਰੂ ਤੇਗ ਬਹਾਦਰ ਦਾ। ਘਰ ਵਿੱਚ ਇੱਕ ਬੇਟੇ ਨੇ ਜਨਮ ਲਿਆ, ਸਨ ਗੋਬਿੰਦ ਰਾਏ। ਗੋਬਿੰਦ ਰਾਏ, ਘਰ ਦੇ ਵਿੱਚ ਇੱਕ ਬੇਟੇ ਨੇ ਜਨਮ ਲਿਆ ਜਿਨ੍ਹਾਂ ਦਾ ਨਾਮ ਗੋਬਿੰਦ ਰਾਏ ਸੀ। ਇਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਹਿੰਦ ਦੀ ਚਾਦਰ, ਕਿਉਂਕਿ ਕਸ਼ਮੀਰੀ ਬ੍ਰਾਹਮਣਾਂ ਦੇ ਸਪੋਰਟ ਵਿੱਚ, ਕਸ਼ਮੀਰੀ ਬ੍ਰਾਹਮਣਾਂ ਦਾ ਜਿਹੜਾ ਧਰਮ ਸੀ ਉਹ ਸੰਕਟ ਵਿੱਚ ਸੀ, ਤਾਂ ਇਹਨਾਂ ਨੇ ਕਿਹਾ ਵੀ ਕਸ਼ਮੀਰੀ ਬ੍ਰਾਹਮਣਾਂ ਦਾ ਧਰਮ ਬਚਾਉਣ ਦੇ ਲਈ ਇਹ ਦਿੱਲੀ ਵੱਲ ਚਲੇ ਗਏ ਸੀ। ਤਾਂ ਦਿੱਲੀ ਵਿੱਚ ਚਾਂਦਨੀ ਚੌਂਕ, ਦਿੱਲੀ ਦੇ ਚਾਂਦਨੀ ਚੌਂਕ, ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰਤਿਆ ਸੀ ਔਰੰਗਜ਼ੇਬ ਨੇ। ਉੱਥੇ ਸ਼ੀਸ਼, ਜਿੱਥੇ ਇਹਨਾਂ ਦਾ ਸ਼ੀਸ਼ ਧੜ ਤੋਂ ਅਲੱਗ ਕਰਤਾ ਸੀ, ਉੱਥੇ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਬਣਿਆ ਵਾ। ਤੇ 1675 ਨੂੰ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਰਤਾ ਸੀ। ਗੁਰੂ ਤੇਗ ਬਹਾਦਰ ਜਿਨ੍ਹਾਂ ਦਾ ਟਾਈਮ 1621 ਤੋਂ 1675 ਸੀ ਤੇ ਜਨਮ ਹੋਇਆ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਵਿਖੇ। ਫਾਦਰ ਨੇਮ ਗੁਰੂ ਹਰਗੋਬਿੰਦ ਜੀ ਤੇ ਮਦਰ ਨੇਮ ਬੀਬੀ ਨਾਨਕੀ ਤੇ ਮੈਰਿਜ ਮਾਤਾ ਗੁਜਰ ਕੌਰ ਤੇ ਸਨ ਗੋਬਿੰਦ ਰਾਏ। ਉਸ ਤੋਂ ਬਾਅਦ ਹਿੰਦ ਦੀ ਚਾਦਰ ਕਹਿੰਦੇ ਆ ਗੁਰੂ ਜੀ ਨੂੰ, ਕਿਉਂਕਿ ਉਹਨੇ ਕਸ਼ਮੀਰੀ ਪੰਡਤਾਂ ਦਾ ਧਰਮ ਬਚਾਇਆ ਸੀ। ਚਾਂਦਨੀ ਚੌਂਕ ਵਿਖੇ ਇਹਨਾਂ ਨੂੰ ਸ਼ਹੀਦ ਕਰਤਿਆ ਸੀ। ਸ਼ੀਸ਼ਗੰਜ ਸਾਹਿਬ ਉੱਥੇ ਗੁਰਦੁਆਰਾ ਬਣਿਆ ਵਾ। ਇਹ ਹੈਗੇ ਸੀ ਗੁਰੂ ਤੇਗ ਬਹਾਦਰ ਜੀ ਬਾਰੇ। ਇਸ ਤੋਂ ਬਾਅਦ 10ਵੇਂ ਗੁਰੂ ਪੜ੍ਹਦੇ ਹਾਂ ਆਪਾਂ। 10ਵੇਂ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜਿਨ੍ਹਾਂ ਦਾ ਸਮਾਂ 1666 ਤੋਂ 1708 ਤੱਕ ਦਾ ਸਮਾਂ। ਗੁਰੂ ਗੋਬਿੰਦ ਸਿੰਘ ਸਿੱਖ ਧਰਮ ਦੇ 10ਵੇਂ ਗੁਰੂ ਹੋਏ ਨੇ, ਜਿਨ੍ਹਾਂ ਦਾ ਜਨਮ 1666 ਤੋਂ 1666 ਵਿੱਚ ਹੋਇਆ। ਬਰਥ 22 ਦਸੰਬਰ 1666 ਨੂੰ ਹੋਇਆ ਪਟਨਾ ਵਿਖੇ। ਪਟਨਾ ਬਿਹਾਰ ਦੇ ਵਿੱਚ ਹੈ। ਇਸ ਤੋਂ ਬਾਅਦ ਇਹਨਾਂ ਦਾ ਫਾਦਰ ਨੇਮ, ਨੌਵੇਂ ਗੁਰੂ ਤੇਗ ਬਹਾਦਰ। ਨੌਵੇਂ ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਦੇ ਪਿਤਾ ਹੈਗੇ ਸੀ। ਉਸ ਤੋਂ ਬਾਅਦ ਮਦਰ ਮਾਤਾ ਗੁਜਰੀ। ਇਸ ਤੋਂ ਬਾਅਦ ਮੈਰਿਜ, ਗੁਰੂ ਜੀ ਦੀ ਮੈਰਿਜ ਮਾਤਾ ਜੀਤੋ, ਮਾਤਾ ਸੁੰਦਰੀ, ਮਾਤਾ ਸਾਹਿਬ ਕੌਰ। ਗੁਰੂ ਗੋਬਿੰਦ ਸਿੰਘ ਜੀ ਦੀ ਮੈਰਿਜ ਹੋਈ ਮਾਤਾ ਜੀਤੋ ਨਾਲ, ਮਾਤਾ ਸੁੰਦਰੀ ਨਾਲ, ਮਾਤਾ ਸਾਹਿਬ ਕੌਰ ਨਾਲ। ਘਰ ਦੇ ਵਿੱਚ ਚਾਰ ਬੇਟਿਆਂ ਨੇ ਜਨਮ ਲਿਆ, ਠੀਕ ਹੈ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ, ਜੋਰਾਵਰ ਸਿੰਘ, ਫਤਿਹ ਸਿੰਘ, ਫਤਿਹ ਸਿੰਘ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਬੇਟੇ ਸੀ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ। ਇਸ ਤੋਂ ਬਾਅਦ ਗੁਰੂ ਜੀ ਦਾ ਜੋ ਇੰਤਕਾਲ ਹੈ 1708 ਵਿੱਚ ਹੋ ਗਿਆ ਸੀ, ਕਿਉਂਕਿ ਇੱਕ ਪਠਾਨ ਨੇ ਇਹਨਾਂ ਨੂੰ ਜ਼ਖਮੀ ਕਰਤਾ ਸੀ, ਬਾਅਦ ਵਿੱਚ ਇਹਨਾਂ ਦਾ ਇੰਤਕਾਲ ਹੋ ਗਿਆ। ਤਾਂ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਦਾ ਟਾਈਮ 1666 ਤੋਂ 1708 ਤੱਕ ਹੈ। ਬਾਈ ਬਰਥ ਹੈਗਾ 22 ਦਸੰਬਰ 1666 ਪਟਨਾ ਵਿਖੇ, ਤੇ ਫਾਦਰ ਨੇਮ ਗੁਰੂ ਤੇਗ ਬਹਾਦਰ ਤੇ ਮਦਰ ਨੇਮ ਮਾਤਾ ਗੁਜਰ ਕੌਰ, ਮਾਤਾ ਗੁਜਰੀ, ਤੇ ਮੈਰਿਜ ਮਾਤਾ ਜੀਤੋ ਨਾਲ, ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨਾਲ। ਉਸ ਤੋਂ ਬਾਅਦ ਸਨਸ, ਚਾਰ ਬੇਟੇ ਸੀ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ। ਤੇ 1708 ਵਿੱਚ ਨੰਦੇੜ ਸਾਹਿਬ ਵਿਖੇ ਗੁਰੂ ਜੀ ਦਾ ਇੰਤਕਾਲ ਹੋ ਗਿਆ ਸੀ ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਤਾਂ ਇਹ ਆਪਾਂ ਨੇ ਪੜ੍ਹੇ ਹੈਗੇ ਆ ਸਿੱਖ ਹਿਸਟਰੀ ਪਾਰਟ 2 ਦੇ ਜੋ ਸਾਰੇ ਆਪਾਂ ਨੇ ਛੇਵੇਂ ਗੁਰੂ ਤੋਂ ਗੁਰੂ ਗੋਬਿੰਦ ਸਿੰਘ 10ਵੇਂ ਗੁਰੂ ਤੱਕ ਪੜ੍ਹਿਆ, ਗੁਰੂ ਹਰਗੋਬਿੰਦ ਜੀ, ਗੁਰੂ ਹਰ ਰਾਏ ਜੀ ਤੇ ਇਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ, ਠੀਕ ਹੈ। ਤਾਂ ਇਹਨਾਂ ਬਾਰੇ ਜੋ ਆਪਾਂ ਨੇ ਪੜ੍ਹਿਆ, 10 ਗੁਰੂ ਸਾਹਿਬਾਨ ਆਪਾਂ ਪੜ੍ਹ ਚੁੱਕੇ ਆ। ਪੰਜਾਬ ਦੇ ਸਾਰੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਸਿੱਖ ਹਿਸਟਰੀ ਦੇ ਇੰਪੋਰਟੈਂਟ ਕੁਐਸਚਨ ਆਉਂਦੇ ਆ, ਤੇ ਉਸ ਤੋਂ ਬਾਅਦ ਸੀਟੈਟ, ਪੀਟੈਟ ਦੇ ਵਿੱਚ ਜੋ ਸਿੱਖ ਹਿਸਟਰੀ ਦੇ ਕੁਐਸਚਨ ਆਉਂਦੇ ਆ, ਵੈਰੀ ਇੰਪੋਰਟੈਂਟ ਕੁਐਸਚਨ ਆਉਂਦੇ ਆ। ਤਾਂ ਇਹਨਾਂ ਨੂੰ ਤੁਸੀਂ ਆਪਣੇ ਨੋਟਸ ਬਣਾ ਲਿਓ ਤੇ ਇਹਨਾਂ ਦੇ MCQ question ਵੀ ਜਿਹੜੇ ਬਾਅਦ ਵਿੱਚ ਆਪਾਂ ਡਿਸਕਸ ਕਰ ਲਾਂਗੇ। ਤੇ ਅੱਜ ਲਈ ਮੇਰਾ ਲੈਕਚਰ ਇੰਨਾ ਸੀ, ਮੈਂ ਆਪਣੇ ਲੈਕਚਰ ਨੂੰ ਵਾਈਂਡ ਅਪ ਕਰਦਾ। ਸਾਡਾ GN virtual classes ਦਾ ਜੋ ਚੈਨਲ ਹੈ, ਉਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਵੱਧ ਤੋਂ ਵੱਧ ਅਸੀਂ ਤੁਹਾਡੇ ਲਈ ਇੱਕ ਹੋਰ ਵਧੀਆ ਵੀਡੀਓ ਲੈ ਕੇ ਆ ਸਕੀਏ। ਤੇ ਅੱਜ ਲਈ ਮੇਰਾ ਲੈਕਚਰ ਇੰਨਾ ਹੀ ਸੀ, ਮੈਂ ਆਪਣੇ ਲੈਕਚਰ ਨੂੰ ਵਾਈਂਡ ਅਪ ਕਰਦਾ। Thank you so much.